ਹਾਂਜੀ ਮਿੱਤਰੋ, ਵਾਤਾਵਰਨ ਦੇ ਪ੍ਰਤੀ ਆਪਦੀ ਸੁਹਿਰਦਤਾ ਅਤੇ ਮਨ ਦੇ ਵਿੱਚ ਜੋ ਵੀ ਚਾਅ ਹੈਗਾ, ਉਹ ਲੈ ਕੇ ਆਪਣੇ ਬਰਨਾਲੇ ਤੋਂ ਤਕਰੀਬਨ 25 ਕਿਲੋਮੀਟਰ ਦੂਰ ਪਿੰਡ ਸੰਧੂ ਕਲਾਂ ਵਿਖੇ ਆਪਣੇ ਬਾਪੂ ਜੀ ਵੱਲੋਂ ਲਗਾਈਆਂ ਹੋਈਆਂ ਪੁਰਾਣੀਆਂ ਟਾਹਲੀਆਂ ਅਤੇ ਹੋਰ ਦਰੱਖਤਾਂ ਨੂੰ ਮਿੱਟੀ ਲਾਉਣ ਵਾਸਤੇ ਚੱਲਿਆ, ਤਾਂ ਕਿ ਉਹ ਲੰਬਾ ਟਾਈਮ ਖੜ੍ਹੀਆਂ ਰਹਿਣ ਅਤੇ ਵੱਧ ਫੁੱਲ ਸਕਣ। ਆਜੋ, ਤੁਹਾਨੂੰ ਲੈ ਕੇ ਚੱਲਦੇ ਹਾਂ। ਆਪਣੇ ਪਿੰਡ ਸੰਧੂ ਕਲਾਂ ਪਹੁੰਚ ਗਏ ਆਪਾਂ। ਤੁਹਾਨੂੰ ਦਿਖਾਉਣੇ ਆ ਆਪਣਾ ਛੋਟਾ ਜਿਹਾ ਖੇਤ ਆ। ਠੀਕ ਆ, ਹੁੰਦਾ ਠੇਕੇ 'ਤੇ ਆ ਅਤੇ ਪਰ 6 ਕੁ ਮਹੀਨਿਆਂ ਬਾਅਦ ਜਦੋਂ ਵਾਹਣ ਖਾਲੀ ਹੁੰਦੇ ਨੇ ਫਸਲ ਤੋਂ ਬਾਅਦ, ਜਿਹੜੀ ਵੀ ਫਸਲ ਕੱਟੀ ਜਾਂਦੀ ਹੈ। ਆਹ ਦੇਖੋ, ਵਾਟ ਫਾਰਮ 'ਤੇ ਆ ਗਏ ਅਤੇ ਉਦੋਂ ਕੋਸ਼ਿਸ਼ ਕਰੀਦੀ ਆ ਵੀ ਖਾਲੀ ਵਾਹਣਾਂ ਦੇ ਵਿੱਚੋਂ ਥੋੜ੍ਹੀ ਜਿਹੀ ਮਿੱਟੀ ਚੱਕ ਕੇ ਆਹ ਟਾਹਲੀਆਂ ਦੇ ਨਾਲ, ਦਰੱਖਤਾਂ ਦੇ ਨਾਲ ਲਗਾਈ ਜਾਵੇ, ਤਾਂ ਕਿ ਇਹਨਾਂ ਦੀ ਸਾਂਭ ਸੰਭਾਲ ਹੋ ਸਕੇ। ਨਹੀਂ ਤਾਂ ਜੇ ਇਹਨਾਂ ਨੂੰ ਮਿੱਟੀ ਨਾ ਲਗਾਈਏ ਪ੍ਰੋਪਰਲੀ, ਠੇਕੇਦਾਰ ਨੇ, ਜਿਹੜੇ ਬੰਦੇ ਨੇ ਵਾਹਣ ਠੇਕੇ 'ਤੇ ਲੈ ਕੇ ਕਰਨਾ ਹੁੰਦਾ, ਉਹ ਤਾਂ ਬਈ ਆਪਦੇ ਹਿਸਾਬ ਨਾਲ ਕੰਮ ਕਰਦਾ। ਠੀਕ ਆ, ਹੁੰਦੇ ਆ ਕਈ ਵਾਤਾਵਰਨ ਪ੍ਰੇਮੀ ਵੀ ਕੋਸ਼ਿਸ਼ ਕਰਦੇ ਨੇ, ਪਰ ਜਿਹੜੇ ਬੰਦੇ ਦਾ ਦਿਲੋਂ ਲਗਾਅ ਹੋਵੇ ਕਿਸੇ ਚੀਜ਼ ਨਾਲ, ਜਿਵੇਂ ਸਾਡੇ ਸਤਿਕਾਰਯੋਗ ਬਾਪੂ ਜੀ ਨੇ ਇਹ ਟਾਹਲੀਆਂ ਲਗਾਈਆਂ ਹੋਈਆਂ ਨੇ, ਇਸ ਕਰਕੇ ਥੋੜ੍ਹਾ ਜਿਹਾ ਮਨ ਦੇ ਵਿੱਚ ਚਾਅ ਵੀ ਹੁੰਦਾ ਬਾਪੂ ਜੀ ਦੀ ਯਾਦ ਨੂੰ ਸਾਂਭਣ ਦਾ। ਇਸ ਕਰਕੇ ਕੋਸ਼ਿਸ਼ ਕਰੀਦੀ ਹੈ ਵੀ ਜਾਈਏ ਟਾਈਮ ਕੱਢ ਕੇ ਅਤੇ ਇਹ ਜ਼ਰੂਰ ਸੰਭਾਲੀਏ ਜਿੰਨਾ ਕੁ ਚਿਰ ਸਾਂਭ ਸਕਦੇ ਹਾਂ। ਜੇ ਇਹਨਾਂ ਨੂੰ ਨਾ ਲਾਵਾਂਗੇ ਮਿੱਟੀ, ਤਾਂ ਇਹ ਹੋ ਸਕਦਾ ਮੂਹਰੇ ਮੀਂਹ ਝੱਖੜ ਆਵੇ ਜਦੋਂ, ਡਿੱਗ ਪੈਣ ਅਤੇ ਬਸ ਖਤਮ ਹੋ ਜਾਣੀ ਕਹਾਣੀ ਇਹਨਾਂ ਦੀ। ਆਪਾਂ ਨੂੰ ਇਹ ਹਰੇਕ ਬੰਦੇ ਨੂੰ ਹੀ ਕੋਸ਼ਿਸ਼ ਕਰਨੀ ਚਾਹੀਦੀ ਆ, ਚਾਹੇ ਉਹ ਜ਼ਮੀਨ ਵਾਲਾ ਚਾਹੇ ਬੇਜ਼ਮੀਨਾ, ਜੇ ਉਹਨੂੰ ਆਪਦੇ ਆਂਢ ਗੁਆਂਢ ਦੇ ਵਿੱਚ ਕਿਤੇ ਖਾਲੀ ਪਲਾਟ ਦੇ ਵਿੱਚ, ਕਿਤੇ ਖਾਲੀ ਜਗ੍ਹਾ 'ਤੇ, ਰਸਤੇ ਦੇ ਵਿੱਚ ਦਰੱਖਤ ਲੱਗੇ ਹੋਏ ਮਿਲਦੇ ਨੇ, ਜੇ ਟਾਈਮ ਕੱਢ ਸਕਦਾ ਤਾਂ ਜ਼ਰੂਰ ਕੱਢੇ ਉਹਨਾਂ ਦੀ ਸਾਂਭ ਸੰਭਾਲ ਵਾਸਤੇ। ਛੋਟੇ ਬੂਟੇ ਨੇ, ਉਹਨਾਂ ਨੂੰ ਪਾਣੀ ਲਾਵੇ, ਵੱਡੇ ਨੇ ਜਾਂ ਜਿਹੜੀ ਚੀਜ਼ ਦੀ ਉਹ ਲੋੜ ਆ ਉਹਨੂੰ ਮਿੱਟੀ ਦੀ, ਪਾਣੀ ਦੀ ਲਾਉਣਾ ਚਾਹੀਦਾ। ਆਪਾਂ ਦੇਖ ਰਹੇ ਹਾਂ, ਆਹ ਹੁਣ ਮੈਂ ਜਿੱਥੇ ਕੰਮ ਕਰ ਰਿਹਾ, ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ 44 ਡਿਗਰੀ ਟੈਂਪਰੇਚਰ ਹੋਊਗਾ। ਦੁਪਹਿਰ ਦੇ 2 ਵਜੇ ਨੇ, 2:30, ਅਤੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਇਸ ਕਰਕੇ ਇੱਕ ਮੇਰੇ ਵੱਲੋਂ motivation ਦੇ ਤੌਰ 'ਤੇ ਇਹ ਵੀਡੀਓ ਬਣਾਈ ਜਾ ਰਹੀ ਹੈ। ਕੋਈ ਮੈਂ ਬਾਹਲਾ ਵੱਡਾ ਬੁੱਧੀਜੀਵੀ ਨਹੀਂ ਹੈਗਾ। ਅਤੇ ਕੋਸ਼ਿਸ਼ ਕਰਿਓ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਆਪਦੇ ਕੀਮਤੀ ਸੁਝਾਅ ਜ਼ਰੂਰ ਦਿਓ ਵੀ ਹਾਂ, ਇਹ ਕੰਮ ਕਿਵੇਂ ਲੱਗਿਆ ਤੁਹਾਨੂੰ। ਅਤੇ ਕੋਸ਼ਿਸ਼ ਕਰੋ ਤੁਸੀਂ ਵੀ ਜਿੱਥੇ ਪੋਸੀਬਿਲਿਟੀ ਬਣਦੀ ਹੈ, ਜਿੰਨਾ ਕੁ ਕਰ ਸਕਦੇ ਹੋ ਵਾਤਾਵਰਨ ਦੇ ਵਾਸਤੇ, ਤਾਂ ਕਿ ਆਪਾਂ ਆਹ ਜਿਹੜੀ ਹੀਟ ਵੇਵਜ਼ ਚੱਲ ਰਹੀਆਂ ਨੇ, ਇੰਨੀ ਗਰਮੀ ਹੋਈ ਹੈ, ਇੰਨੀ ਤਪਸ਼ ਹੋਈ ਹੈ, ਇਹ ਤੋਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾ ਸਕੀਏ। ਨਹੀਂ ਤਾਂ ਭਰਾਵੋ, ਆਪਾਂ ਦੇਖ ਹੀ ਰਹੇ ਹਾਂ ਜਿਵੇਂ ਲੋਕਾਂ ਨੇ ਅੱਗਾਂ ਲਾਈਆਂ ਇਸ ਵਾਰ, ਦਰਖਤ ਮਚਾਏ ਆ, ਦਰਖਤਾਂ ਦੇ ਨਾਲ ਜਾਨਵਰਾਂ ਦੇ ਬੱਚੇ ਵਿੱਚ ਮਚਾ ਤੇ ਨਿੱਕੇ ਨਿੱਕੇ। ਇਹ ਕੁਦਰਤ ਦੀ ਕਰੋਪੀ ਨਾ ਸਹੇੜੋ ਮਿੱਤਰੋ, ਕੋਸ਼ਿਸ਼ ਕਰੋ ਵਾਤਾਵਰਨ ਪ੍ਰੇਮੀ ਬਣੋ, ਜਿੰਨਾ ਕੁ ਬਣ ਸਕਦੇ ਹੋ, ਜਿੰਨਾ ਕੁ ਯੋਗਦਾਨ ਪਾ ਸਕਦੇ ਹੋ ਆਪਦੇ ਵੱਲੋਂ ਪਾਓ। ਮੇਰੀ ਤਾਂ ਇੱਕ ਨਿੱਕੀ ਜਿਹੀ ਕੋਸ਼ਿਸ਼ ਹੈ, ਜੇ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ। ਧੰਨਵਾਦ ਤੁਹਾਡਾ ਸਾਰਿਆਂ ਦਾ, ਅਤੇ ਕੋਸ਼ਿਸ਼ ਕਰਿਓ ਵੀ ਇਹ ਤੁਹਾਡੇ ਸਾਰਿਆਂ ਵਾਸਤੇ ਵਧੀਆ motivation ਹੋਵੇ। ਬਹੁਤ ਬਹੁਤ ਮਿਹਰਬਾਨੀ ਸਾਰੇ ਮਿੱਤਰਾਂ ਨੂੰ, ਧੰਨਵਾਦ।